ਮਿੱਤਰੋ, ਅੱਜ ਆਪਣਾ ਭਰਾ ਅਰਮਾਨ ਆਪਣੇ ਵਾਸਤੇ ਆ ਗਿਫਟ ਲੈ ਕੇ ਆਇਆ ਤੇ ਤੁਹਾਨੂੰ ਆਪਾਂ ਦਿਖਾਉਣੇ ਆ ਵੀ ਕੀ ਗਿਫਟ ਲੈ ਕੇ ਆਇਆ ਅੱਜ ਅਰਮਾਨ ਆਪਣੇ ਵਾਸਤੇ। ਲੈ ਵੀ ਅਰਮਾਨ ਸਿਆਂ, ਆਹ ਦੇਖੋ, ਪਹਿਲਾਂ ਤਾਂ ਪੈਕਿੰਗ ਬੜੀ ਘੈਂਟ ਪੈਕਿੰਗ ਆ ਬਈ। ਅੱਜ ਕੱਲ੍ਹ ਤਾਂ ਅਰਮਾਨ ਇੰਨੇ ਗਿਫਟ ਆਉਂਦੇ ਆ ਨਾ, ਮੈਨੂੰ ਤਾਂ ਐਂ ਲੱਗਦਾ ਵੀ ਕਿਤੇ ਲੋਕ ਮੈਨੂੰ ਗਿਫਟਾਂ ਵਾਲਾ ਬਾਬਾ ਹੀ ਨਾ ਕਹਿਣ ਲੱਗ ਜਾਣ ਕਿਤੇ।
<laughs> ਸਹੀ ਹੈ, ਸਹੀ ਹੈ।
ਵਾਹ ਵੀ ਵਾਹ, ਆਹ ਦਿਖਾ ਵੀ ਕੈਮਰਾ ਨੇੜੇ ਕਰਕੇ। ਆਹ ਗਿਫਟ ਲਿਆਂਦਾ ਆਪਣੇ ਭਰਾ ਅਰਮਾਨ ਨੇ ਆਪਣੇ ਵਾਸਤੇ ਇੱਤਰ।
ਹਾਂ, ਆਪਾਂ ਪੂਰੀ ਦਿਲੋਂ ਲਿਆਂਦਾ, ਹੁਣ ਦੇਖੋ ਚੀਜ਼ ਲਾ ਕੇ ਪਸੰਦ ਆਉਂਦੀ ਕਿ ਨਾ।
ਜਦੋਂ ਭਰਾ ਦਿਲੋਂ ਗਿਫਟ ਲੈ ਕੇ ਆਇਆ ਹੋਵੇ ਨਾ ਅਰਮਾਨ, ਤੇ ਫਿਰ ਪਸੰਦ ਤਾਂ ਆਉਂਦਾ ਹੀ ਆ।
ਹਾਂ, ਸਹੀ।
ਹੈ ਇਹ ਕਿਵੇਂ ਹੋ ਸਕਦਾ ਵੀ ਦਿਲੋਂ ਲਿਆਂਦਾ ਗਿਫਟ ਤੇਰਾ ਆਪਾਂ ਨੂੰ ਪਸੰਦ ਨਾ ਆਵੇ? ਬਾਕੀ ਤੈਨੂੰ ਲਾ ਕੇ ਦੱਸਦੇ ਆ।
ਹਾਂ, ਲਾ ਕੇ ਦੱਸੋ।
ਕੋਈ ਨਾ, ਫਿਕਰ ਨਾ ਕਰ, ਤੈਨੂੰ ਮੈਂ ਹੁਣੀ ਦੱਸ ਦਿੰਨਾ।
ਹਾਂ,
ਸੱਚ ਦੱਸੂ ਕੈਮਰੇ ਤੇ ਜਮਾ ਸੱਚ ਦੱਸੂ ਮੈਂ।
ਜਮਾ ਸੱਚ, ਜਮਾ ਸੱਚ। ਮੈਂ ਕਿਹਾ ਜਮਾ ਸੱਚ।
ਓਕੇ ਰਿਪੋਰਟ ਆ ਬਈ, ਘੈਂਟ ਪੂਰਾ ਐਂਡ, ਬਹੁਤ ਪਸੰਦ ਆਇਆ ਅਰਮਾਨ।
ਓਕੇ ਰਿਪੋਰਟ ਹੈ, ਬਣਦੀ ਗੱਲ। ਚਲੋ, ਲਓ, ਬਹੁਤ ਧੰਨਵਾਦ।
ਧੰਨਵਾਦ ਹੈ ਮੇਰਾ ਵੀਰ, ਬਹੁਤ ਬਹੁਤ ਧੰਨਵਾਦ ਤੇਰਾ। ਤੇ ਇੱਕ ਗੱਲ ਸੱਜਣੋ ਮੈਂ ਹੋਰ ਦੱਸਣੀ ਆ ਅਰਮਾਨ ਦੇ ਬਾਰੇ। ਅਰਮਾਨ, ਉਮਰ ਕਿੰਨੀ ਆ ਤੇਰੀ?
22 ਸਾਲ।
22 ਸਾਲ ਦੀ ਉਮਰ ਆ ਅਰਮਾਨ ਦੀ। ਤੇ ਅਰਮਾਨ ਨੇ ਆਪਦਾ ਬਿਜ਼ਨਸ ਸ਼ੁਰੂ ਕੀਤਾ ਆਪ ਇਤਰਾਂ ਦਾ,
ਹਾਂ
ਆ ਫਲੋਰਾ 5 ਦੇ ਨਾਂ ਤੋਂ। ਸਰਹੰਦ ਦੇ ਵਿੱਚ ਦੁਕਾਨ ਆ ਹਨਾ ਬਾਈ?
ਹਾਂ, ਸਰਹੰਦ ਦੇ ਵਿੱਚ ਦੁਕਾਨ ਹੈ।
ਸਰਹੰਦ ਦੇ ਵਿੱਚ ਦੁਕਾਨ ਆ ਬਾਈ ਦੀ ਫਲੋਰਾ 5। ਤੇ ਜਿਹੜੇ ਇੱਤਰ ਆ ਇਹ ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ, ਚਾਹੇ ਤੁਸੀਂ ਕੈਨੇਡਾ ਬੈਠੇ ਹੋ, ਚਾਹੇ ਤੁਸੀਂ ਸਾਊਦੀ ਅਰਬ ਬੈਠੇ ਹੋ, ਭਾਵੇਂ ਅਮਰੀਕਾ ਬੈਠੇ ਹੋ। ਆਹ ਵੈਬਸਾਈਟ ਆ 5flora.com, ਇੱਥੋਂ ਤੁਸੀਂ ਮੰਗਵਾ ਸਕਦੇ ਹੋ ਇੱਤਰ ਜਿੱਥੇ ਮਰਜ਼ੀ ਤੁਸੀਂ ਬੈਠੇ ਹੋਵੋ। ਬਹੁਤ ਬਾਈ ਨੂੰ ਆਰਡਰ ਆਉਂਦੇ ਆ। ਅਸੀਂ ਗੱਲਾਂ ਬਾਤਾਂ ਕਰੀ ਜਾਂਦੇ ਸੀ ਬਾਈ ਦੇ ਨਾਲ। ਜਦੋਂ ਗੱਲਾਂ ਬਾਤਾਂ ਕੀਤੀਆਂ, ਬਾਈ ਨੇ ਦੱਸਿਆ, ਕਹਿੰਦਾ ਮੈਂ BA ਵੀ ਕੀਤੀ ਹੋਈ ਆ ਉਰਦੂ ਦੇ ਵਿੱਚ। 22 ਸਾਲ ਦੀ ਉਮਰ ਆ, BA ਵੀ ਉਰਦੂ ਦੇ ਵਿੱਚ ਕਰੀ ਬੈਠਾ ਤੇ ਬਿਜ਼ਨਸ ਵੀ ਆਪਦਾ ਸ਼ੁਰੂ ਕੀਤਾ ਹੋਇਆ ਬਾਈ ਨੇ। ਇਹ ਬਹੁਤ ਵੱਡੀ ਗੱਲ ਆ। ਤੇ ਹੁਣ ਚੜ੍ਹਦੀ ਕਲਾ ਦੇ ਵਿੱਚ ਰਹਿ ਭਰਾਵਾ, ਤੇਰਾ ਇੱਤਰ ਮੈਨੂੰ ਬਹੁਤ ਪਸੰਦ ਆਇਆ, ਸਹੁੰ ਲੱਗੇ ਤੇਰਾ ਗਿਫਟ ਨਾ ਬਹੁਤ ਪਸੰਦ ਆਇਆ।
ਚੜ੍ਹਦੀ ਕਲਾ, ਚੜ੍ਹਦੀ ਕਲਾ। ਬਹੁਤ ਸ਼ੁਕਰੀਆ ਜੀ।
ਤੇ ਮੈਂ ਸਾਡੇ ਪੰਜਾਬੀ ਭਰਾਵਾਂ ਦੇ ਅੱਗੇ ਵੀ ਇਹੀ ਬੇਨਤੀ ਕਰੂੰਗਾ ਵੀ ਦੇਖੋ, ਜਿੱਥੇ ਆਪਣੇ ਨੌਜਵਾਨ ਆਪਦਾ ਕੋਈ ਬਿਜ਼ਨਸ ਸ਼ੁਰੂ ਕਰਦੇ ਆ, ਹੁਣ ਇੰਨੀ ਛੋਟੀ ਉਮਰ ਦੇ ਵਿੱਚ ਬੁਲੰਦੀਆਂ ਨੂੰ ਛੂਹ ਰਿਹਾ ਇਹ ਨੌਜਵਾਨ, ਤੇ ਇਹਦੀ ਸਪੋਰਟ ਕਰਨੀ, ਇਹਦਾ ਸਾਥ ਦੇਣਾ ਬਣਦਾ ਹੁਣ, ਠੀਕ ਆ ਨਾ? ਹੁਣ ਮੇਰਾ ਵੀਰ ਬਣ ਕੇ ਤੁਸੀਂ ਮੇਰੇ ਕਹਿਣ ਤੇ ਇੱਕ ਵਾਰ ਇੱਤਰ ਮੰਗਵਾ ਕੇ ਦੇਖੋ, ਜੇ ਨਾ ਪਸੰਦ ਆਇਆ ਤਾਂ ਕਿਹੋ ਯਾਰ, ਲੈ ਮੈਨੂੰ ਲਾਂਭਾ ਦੇ ਦਿਓ। ਹੋਰ ਦੱਸੋ, ਕਿਉਂ ਵੀ ਲਾਂਭਾ ਨਹੀਂ ਆਉਣਾ ਚਾਹੀਦਾ।
ਨਾ, ਲਾਂਭਾ ਨਹੀਂ ਆਉਂਦਾ, ਲਾਂਭਾ ਨਹੀਂ ਆਉਂਦਾ ਜਮਾਂ ਵੀ।
ਆਹ ਦੇਖ ਲਾ, ਹੁਣ ਮੈਂ ਏਡੀ ਗੱਲ ਕਹਿਤੀ, ਜਮਾ ਹੀ ਨਹੀਂ ਆਉਂਦਾ ਲਾਂਭਾ।
ਮੈਂ ਕਿਹਾ ਜੇ ਬੰਦੇ ਨੂੰ ਕੋਈ ਚੀਜ਼ ਪਸੰਦ ਵੀ ਨਾ ਆਈ ਨਾ, ਆਪਾਂ 1 ਰੁਪਈਆ ਲਏ ਬਿਨਾਂ ਮੋੜਾਂਗੇ, ਉਹਨੂੰ ਚੀਜ਼ ਨਵੀਂ ਦੇਵਾਂਗੇ।
ਹਾਂ ਹਾਂ,
ਹੋਰ ਦੱਸੋ।
ਠੀਕ ਆ। ਲੈ ਵੀ ਦੇਖ ਲਓ, ਆਹ ਹੁਣ ਵੱਡੀ ਗੱਲ ਕਹਿਤੀ ਮੁੰਡੇ ਨੇ, ਕਹਿੰਦਾ ਜੇ ਚੀਜ਼ ਨਾ ਪਸੰਦ ਆਈ ਨਾ, ਕਹਿੰਦਾ ਰੁਪਈਆ ਨਹੀਂ ਲੈਂਦਾ।
ਤੇ ਇਹ ਇਤਰ ਆ ਜਿਹੜੇ ਅਰਮਾਨ, ਇਹ ਆਪ ਹੀ ਤਿਆਰ ਕਰਦੇ ਹੋ ਫਿਰ?
ਹਾਂ ਹਾਂ, ਆਪ ਵੀ ਤਿਆਰ ਕਰਦੇ ਆ, ਇੰਪੋਰਟ ਵੀ ਕਰਦੇ ਆ, ਮਤਲਬ ਹਰ ਤਰ੍ਹਾਂ ਨਾਲ ਆਪਾਂ ਆਪਣੇ ਕੋਲ ਹੈਗੀ ਸੁਵਿਧਾ।
ਅੱਛਾ, ਹੂੰ, ਬਾਹਰੋਂ ਵੀ ਮੰਗਵਾ ਲੈਂਦੇ ਹੋ?
ਬਾਹਰੋਂ ਵੀ ਮੰਗਵਾ ਲੈਂਦੇ ਆ, ਜਿਵੇਂ ਅਰਬ ਕੰਟਰੀਆਂ ਤੋਂ ਮੰਗਵਾ ਲਈਦਾ।
ਹੂੰ ਹੂੰ,
ਉਹਦੀ ਆਪਣੀ ਗੱਲ ਚੱਲ ਰਹੀ ਸੀਗੀ ਵੀ ਜਿਵੇਂ ਮੈਂ ਸਿੱਖੀ ਹੋਈ ਹੈ, ਅਰਬੀ ਭਾਸ਼ਾ ਸਿੱਖੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ, ਹਾਂ
ਹਾਂ, ਫਿਰ ਉਹਦੇ 'ਚ ਜਿਵੇਂ ਅਰਬੀ ਭਾਸ਼ਾ ਮੈਨੂੰ ਐ ਸਹਾਈ ਹੁੰਦੀ ਹੈ ਵੀ ਮੈਨੂੰ ਲੋੜ ਨਹੀਂ ਪੈਂਦੀ ਕਿਸੇ ਵਿੱਚ ਗਬਲੇ ਬੰਦੇ ਨੂੰ ਪਾਉਣ ਦੀ, ਤੇ ਹਾਂ, ਆਪ ਹੀ ਸਿੱਧੀ ਗੱਲਬਾਤ ਹੋ ਜਾਂਦੀ ਆਪਣੀ।
ਹਾਂ, ਵੀ ਆਪ ਹੀ ਗੱਲਬਾਤ ਸਿੱਧੀ ਕਰ ਲੈਂਦੇ ਹੋ ਤੁਸੀਂ।
ਹਾਂ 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 ਹਾਂ, ਉਰਦੂ ਆਉਂਦੀ ਹੈ ਵਧੀਆ।
ਠੀਕ ਆ, ਠੀਕ ਆ, ਠੀਕ ਆ। ਉਰਦੂ ਸਾਰੀ ਆਉਂਦੀ ਆ ਇਹ। ਦੇਖ ਲਓ, ਇਹ ਮੁੰਡਾ ਮਿਹਨਤੀ ਆ ਪੰਜਾਬੀਓ। ਹੁਣ ਦੇਖ ਲਓ ਕਿਵੇਂ ਕਰਨਾ ਬਈ। ਸਰਹੰਦ ਦੇ ਵਿੱਚ ਦੁਕਾਨ ਆ ਮੁੰਡੇ ਦੀ ਫਲੋਰਾ 5 ਦੇ ਨਾਂ ਤੋਂ। ਤੇ ਕੈਨੇਡਾ ਅਮਰੀਕਾ ਵਾਲਿਓ ਹੁਣ ਆਰਡਰਾਂ ਦੀਆਂ ਨੇਰੀਆਂ ਬੰਨ ਦੋ ਮੇਰਾ ਵੀਰ। ਤੇ ਨੰਬਰ ਆਪਾਂ ਸਕਰੀਨ ਤੇ ਹੀ ਪਾ ਦਾਂਗੇ, ਹਨਾ ਬਾਈ?
ਨੰਬਰ ਆਪਾਂ ਪਾ ਦਾਂਗੇ ਸਕਰੀਨ ਤੇ।
ਨੰਬਰ ਸਕਰੀਨ ਤੇ ਪਾ ਦਾਂਗੇ ਆਪਾਂ, ਸਕਰੀਨ ਤੇ ਨੰਬਰ ਆ ਜਾਊਗਾ ਤੇ ਵੈਬਸਾਈਟ ਆ ਜਿਹੜੀ ਉਹ ਵੀ ਸਕਰੀਨ ਦੇ ਉੱਪਰ ਆ ਜਾਊਗੀ। ਤੇ ਮੇਰਾ ਵੀਰ ਅਰਮਾਨ, ਗਿਫਟ ਤੇਰਾ ਬਹੁਤ ਪਸੰਦ ਆਇਆ ਤੇ ਪ੍ਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਦੇ ਆ ਕਿ ਰੱਬ ਤੈਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਮੇਰਾ ਵੀਰ, ਹਨਾ?
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਤੇ ਆਹ ਜਿਹੜਾ ਬਿਜ਼ਨਸ ਆ ਇਹ ਵੀ ਬੁਲੰਦੀਆਂ ਨੂੰ ਛੂਹਵੇ। ਫਲੋਰਾ 5 ਇਹ ਬਸ ਦੁਨੀਆ ਦਾ ਨੰਬਰ 1 ਬ੍ਰਾਂਡ ਬਣ ਜੇ ਬਸ, ਹਨਾ?
ਹਾਂਜੀ, ਬਾਅਦ ਤੁਹਾਡਾ ਆਸ਼ੀਰਵਾਦ ਚਾਹੀਦਾ, ਹੋਰ ਕੀ।
ਸਾਡਾ ਕਹਿੰਦਾ ਯਾਰ ਅਸੀਂ ਤਾਂ ਭਰਾ ਆਪਾਂ, ਆਪਣੇ ਜਿਹੜੇ ਸੱਜਣ ਦੇਖਦੇ ਆ ਵੀਡੀਓ, ਆਪਣੇ ਪੰਜਾਬੀ ਭਰਾ ਸਾਰੇ ਦੇਸ਼ਾਂ ਵਿਦੇਸ਼ਾਂ 'ਚ ਜਿਹੜੇ ਰਹਿੰਦੇ ਆ, ਇਹਨਾਂ ਦੇ ਕਰਕੇ ਚੱਲਣਾ ਬਿਜ਼ਨਸ।
ਸਹੀ ਹੈ। ਹਾਂ, ਬਿਲਕੁਲ ਬਿਲਕੁਲ ਬਿਲਕੁਲ, ਇਹ ਤਾਂ ਹੈ।